ਭਾਰੀ ਮੀਂਹ ਦੇ ਚੱਲਦੇ ਹੋਏ ਪੰਜਾਬ ਦੇ ਵਿੱਚ ਹਨਾ ਦੇ ਹਾਲਾਤ ਨੂੰ ਦੇਖਦੇ ਹੋਏ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਇੱਕ ਅਹਿਮ ਅਪੀਲ ਜਾਰੀ ਕੀਤੀ ਗਈ ਅਤੇ ਨਾਲ ਨਾਲ ਪੂਰੇ ਪੰਜਾਬ ਦੇ ਸਕੂਲਾਂ 'ਚ ਕਾਲਜੇਸ 'ਚ 7 ਤਰੀਕ ਤੱਕ ਛੁੱਟੀ ਦਾ ਐਲਾਨ ਵੀ ਕਰ ਦਿੱਤਾ ਗਿਆ। ਸਸ ਵੀਰ ਕਾਂਜੀ ਮੇਰੀ ਆਪ ਸਭ ਨੂੰ ਇਹ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਖਾਸ ਕਰਕੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਸਤਲੁਜ ਦੇ ਕੰਡੇ ਸਾਡੇ ਇਲਾਕੇ ਦੇ ਪਿੰਡਾਂ ਨੇ ਮੰਗਲਦੇ ਨਨਪੁਰ ਸਾਬ ਦੇ ਤੇ ਸਤਲੁਜ ਦੇ ਕੰਡੇ ਵਾਸਤੇ ਪਿੰਡਾਂ ਦੇ ਤੇ ਐਂ ਲੱਗਦਾ ਕਿ ਪ੍ਰਮਾਤਮਾ ਹਰ ਘੜੀ ਸਾਡਾ ਜਿਹੜਾ ਨਵਾਂ ਇਮਤਿਹਾਨ ਲੈ ਰਿਹਾ देर रात ਤੱਕ ਅਸੀਂ ਲੱਗੇ ਰਹੇ ਵੱਖ-ਵੱਖ ਬੰਨਾਂ ਨੂੰ ਮਜ਼ਬੂਤ ਕਰਨ ਲਈ ਜਿੱਥੇ ਪਾੜਾ ਪਈਆਂ ਉਹਨਾਂ ਨੂੰ ਪੂਰਨ ਦੇ ਲਈ ਤੇ ਪਿਛਲੇ 4-5 ਘੰਟੇ ਤੋਂ ਬਹੁਤ ਭਾਰੀ ਬਰਸਾਤ ਇਲਾਕੇ ਦੇ ਵਿੱਚ ਜਿਸ ਦੇ ਨਾਲ ਖੱਡਾ ਦਾ ਵੀ ਪਾਣੀ ਵਧਿਆ ਤੇ ਉਸ ਤੋਂ ਵੀ ਜਿਹੜੀ ਹੋਰ ਜਿਹੜੀ ਮਾੜੀ ਗੱਲ ਇਹ ਹੋਈ ਹੈ ਕਿ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪਾਣੀ ਉਹ ਇਨਫਲੋ ਆਇਆ ਭਾਰੀ ਬਰਸਾਤ ਕਰਕੇ ਤੇ ਹਜੇ ਵੀ ਆ ਰਿਹਾ ਤੇ ਡੈਮ ਦਾ ਲੈਵਲ ਹੁਣ 1678 ਹੋ ਚੁੱਕਿਆ ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ 2 ਫੁੱਟ ਦੂਰ ਰਹਿ ਗਿਆ ਇਸ ਕਰਕੇ ਥੋੜਾ ਜਿਹਾ ਪਾਣੀ ਸਿਰਫ 5000 ਕਿਊਸਿਕ ਪਾਣੀ ਅਸੀਂ ਹੁਣ ਹੋਰ ਜਿਹੜਾ ਹੈ ਕੰਟਰੋਲਡ ਰਿਲੀਜ਼ਸ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋਵੇ ਤੇ ਅਗਰ ਇਦਾਂ ਹੀ ਬਰਸਾਤ ਤੇ ਜਿਹੜਾ ਹੁਣ ਨਵਾਂ ਫੋਰਕਾਸਟ ਆਇਆ ਬਰਸਾਤ ਹੋਰ ਵੱਧ ਗਈ ਹੈ 5000 ਕਿਉਸੀ ਦੇ ਕੰਟਰੋਲਡ ਰਿਲੀਜ਼ ਤਾਂ ਸਾਰੇ ਮੇਰੇ ਜਿਵੇਂ ਹੁਣ ਤੱਕ ਤੁਸੀਂ ਸਾਰੇ ਭਰਾਵਾਂ ਨੇ ਸਾਥ ਦਿੱਤਾ ਸਾਰੇ ਸਰਪੰਚ ਸੇਵਾਵਾਨਾਂ ਨੇ ਸਾਥ ਦਿੱਤਾ ਖਾਸ ਕਰਕੇ ਸਾਡੇ ਜਿਹੜੇ ਤਰਿਆ ਦੇ ਨਾਲ ਵਾਸਤੇ ਪਿੰਡ ਨੇ ਜਿਹੜੇ ਲੋਕ ਹਜੇ ਵੀ ਕੱਲ ਮੈਂ ਵੀ ਗਿਆ ਸੀ ਅਪ੍ਰੀਲ ਕਰਨ ਜਿਹੜੇ ਹਜੇ ਵੀ ਜਿੱਦ ਕਰ ਰਹੇ ਨੇ ਆਪਣੇ ਘਰਾਂ 'ਚ ਉਹਨਾਂ ਨੂੰ ਆਪ ਆਪਣੇ ਸੁਰੱਖਿਅਤ ਥਾਵਾਂ ਤੇ ਜਿਹੜੇ ਸ਼ੈਲਟਰ ਬਣਾਏ ਨੇ ਗੁਰਦੁਆਰਾ ਸਾਹਿਬ ਮੰਦਰ ਸਰਾਂ ਸਕੂਲ ਉੱਥੇ ਲੈ ਕੇ ਆਈਏ ਇਹ ਔਖੀ ਘੜੀਆਂ ਬਹੁਤ ਹੀ ਔਖੀ ਘੜੀਆਂ ਖਾਸ ਕਰਕੇ ਸਾਡੇ ਬੇਲਿਆਂ ਦੇ ਲਈ ਔਰ ਅਸੀਂ ਤੁਹਾਡੇ ਨਾਲ ਹੈ ਸਾਰਾ ਤੁਹਾਡੇ ਨਾਲ ਹੈ ਤੇ ਆਪ ਉੱਥੇ ਮੌਜੂਦ ਰਹਾਂਗੇ ਇਹ ਜਿਹੜਾ ਪਾਣੀ ਅਗਲੇ ਘੰਟੇ ਡੇਢ ਘੰਟੇ ਦੇ ਵਿੱਚ ਜਿਹੜਾ ਹੈ ਉਹ ਇਲਾਕੇ ਦੇ ਵਿੱਚ ਪਹੁੰਚ ਜਾਊਗਾ ਇਸ ਕਰਕੇ ਆਪਾਂ ਜਿੰਨੀ ਵੀ ਤਿਆਰੀ ਹੈ ਕਰੀਏ ਤੇ ਪ੍ਰਮਾਤਮਾ ਅਗੇ ਅਰਦਾਸ ਕਰੀਏ ਕਿ ਪ੍ਰਮਾਤਮਾ ਹੋਰ ਸਾਡਾ ਇਮਤਿਹਾਨ ਨਾ ਲਵੇ ਧੰਨਵਾਦ